ਬਾਰਡਰ ਤੇ ਇੱਕ ਪਾਸੇ ਕਿਸਾਨਾਂ ਦੀ ਮਹਾ ਪੰਚਾਇਤ ਹੈ ਤੇ ਦੂਜੇ ਪਾਸੇ ਕਿਸਾਨ ਆਗੂ ਬਲਦੇਵ ਸਿੰਘ ਸਿਰਸਾ ਨੂੰ ਹਾਰਟ ਅਟੈਕ ਆਇਆ। ਤਾਂ ਦੱਸ ਦਈਏ ਕਿ ਖਨੌਰੀ ਬਾਰਡਰ ਤੇ ਕਿਸਾਨ ਆਗੂ ਬਲਦੇਵ ਸਿਰਸਾ ਮੌਜੂਦ ਸਨ, ਜਿੱਥੇ ਅਚਾਨਕ ਹੀ ਉਹਨਾਂ ਦੀ ਤਬੀਅਤ ਖਰਾਬ ਹੋਈ ਹੈ ਤੇ ਹਾਰਟ ਅਟੈਕ ਦੇ ਚੱਲਦਿਆਂ ਉਹਨਾਂ ਨੂੰ ਤੁਰੰਤ ਐਂਬੂਲੈਂਸ ਦੇ ਵਿੱਚ ਪਟਿਆਲਾ ਦੇ ਰਜਿੰਦਰਾ ਹਸਪਤਾਲ ਲਿਆਂਦਾ ਗਿਆ। ਤੇ ਦੱਸ ਦਈਏ ਕਿ ਉੱਥੇ ਉਹਨਾਂ ਦਾ ਇਲਾਜ ਜਾਰੀ ਹੈ। ਫਿਲਹਾਲ ਦੀ ਘੜੀ ਡਾਕਟਰਾਂ ਦੇ ਵੱਲੋਂ ਉਹਨਾਂ ਦੀ ਹਾਲਤ ਜਿਹੜੀ ਹੈ ਉਹ ਸਥਿਰ ਦੱਸੀ ਜਾ ਰਹੀ ਹੈ। ਪਹਿਲਾਂ ਵੀ ਉਹਨਾਂ ਨੂੰ ਹਾਰਟ ਦੀ ਬਿਮਾਰੀ ਹੈ ਤੇ ਤਕਰੀਬਨ 20 ਦਿਨਾਂ ਪਹਿਲਾਂ ਵੀ ਇਸੇ ਤਰੀਕੇ ਦੇ ਨਾਲ ਹਾਰਟ ਅਟੈਕ ਆਉਂਦਾ ਹੈ, ਜਿਸ ਤੋਂ ਬਾਅਦ ਅੰਮ੍ਰਿਤਸਰ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਉਹਨਾਂ ਦੇ ਸਟੰਟ ਪਾਇਆ ਗਿਆ ਸੀ ਤੇ ਅੱਜ ਮਹਾਪੰਚਾਇਤ ਦੇ ਦਰਮਿਆਨ ਹੀ ਉਹਨਾਂ ਦੀ ਤਬੀਅਤ ਵਿਗੜੀ ਤੇ ਹਾਰਟ ਅਟੈਕ ਦੇ ਚੱਲਦਿਆਂ ਪਟਿਆਲਾ ਦੇ ਰਜਿੰਦਰਾ ਹਸਪਤਾਲ ਲਿਜਾਇਆ ਗਿਆ। ਤੇ ਜਾਣਕਾਰੀ ਦਿੰਦਿਆਂ ਡੀਐਸਪੀ ਸਿਟੀ, ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਬਲਦੇਵ ਸਿੰਘ ਸਿਰਸਾ, ਜਿਨ੍ਹਾਂ ਨੂੰ ਪਟਿਆਲਾ ਦੇ ਰਜਿੰਦਰਾ ਹਸਪਤਾਲ ਲਿਆਂਦਾ ਗਿਆ, ਜਿੱਥੇ ਉਹਨਾਂ ਦਾ ਇਲਾਜ ਚੱਲ ਰਿਹਾ ਤੇ ਹਾਲਤ ਠੀਕ ਦੱਸੀ ਜਾ ਰਹੀ ਹੈ।
ਆਪਣਾ ਅੰਦਰ ਲੈ ਕੇ ਚੱਲ, ਮੈਂ ਆ ਗਿਆ ਛੱਡ ਕੇ।
ਹਾਂ, ਬੱਚੇ ਲੈ ਲੈ ਲਓ, ਇੱਕ ਇਹ ਵੀ ਲੈ ਲੈ ਸਰ, ਇਹ ਵੀ ਲੈ ਲੈ, ਕੋਈ ਨਹੀਂ।
ਚਲੋ ਵੀ ਰਸਤਾ।
ਉਧਰ ਜਾ, ਉਧਰ, ਉਧਰ ਜਾ।
ਸਰ, ਬਲਦੇਵ ਸਿੰਘ ਸਿਰਸਾ ਨੂੰ ਰਜਿੰਦਰਾ ਹਸਪਤਾਲ ਦੇ ਵਿੱਚ ਲਿਆਂਦਾ ਗਿਆ, ਕਿਸ ਤਰ੍ਹਾਂ ਦੇ ਹਾਲਾਤ?
ਉਹਨਾਂ ਦੀ ਹਾਲਤ ਬਿਲਕੁਲ ਸਥਿਰ ਹੈ। ਇੱਕ ਵਾਰ ECG ਹੋਈ ਹੈ ਉਹਨਾਂ ਦੀ ਇੱਥੇ। ਜਦੋਂ ਸਾਨੂੰ ਪ੍ਰਾਇਰ ਇਨਫੋਰਮੇਸ਼ਨ ਮਿਲੀ ਸੀ, ਮਾਨਯੋਗ ਐਸਐਸਪੀ ਸਾਹਿਬ ਵੱਲੋਂ ਸਾਨੂੰ ਇਤਲਾਹ ਦਿੱਤੀ ਗਈ ਸੀ। ਅਸੀਂ ਮੈਡੀਕਲ ਸੁਪਰਡੈਂਟ ਸਾਹਿਬ ਦੇ ਥਰੂ ਇੱਥੇ ਸਾਰਾ ਡਾਕਟਰੀ ਟੀਮਾਂ ਦਾ ਬਿਲਕੁਲ ਇੰਤਜ਼ਾਮ ਸੀਗਾ। ਉਹਨਾਂ ਨੂੰ ਹੁਣ ਉਹਨਾਂ ਦਾ ਅੰਡਰ ਆਬਜ਼ਰਵੇਸ਼ਨ ਰੱਖ ਕੇ ਉਹਨਾਂ ਦਾ ਇਲਾਜ ਕੀਤਾ ਜਾ ਰਿਹਾ ਹੈ। ਉਹਨਾਂ ਦੀ ਹਾਲਤ ਬਿਲਕੁਲ ਸਥਿਰ ਹੈ।
ਹੋਇਆ ਕੀ ਪ੍ਰੋਬਲਮ ਆਈ?
Mild heart attack.
ਕਿਸ ਤਰੀਕੇ ਲੱਗਦੀ ਹੈ ਹੁਣ ਸਿਹਤ, ਅੱਗੇ ਰਿਕਵਰੀ ਹੈ, ਕੀ ਕਹਿਣਾ?
ਹਜੇ ਤਾਂ ਜੀ ਅੰਡਰ ਆਬਜ਼ਰਵੇਸ਼ਨ ਨੇ, ਬਾਕੀ ਤਾਂ ਡਾਕਟਰ ਸਾਹਿਬ ਦੱਸ ਰਹੇ।
ਪਹਿਲਾਂ ਵੀ ਕੋਈ ਇੱਦਾਂ ਦਾ ਕੋਈ ਅਟੈਕ ਵਗੈਰਾ ਆਇਆ?
ਪਹਿਲਾਂ ਵੀ ਉਹਨਾਂ ਨੂੰ ਥੋੜੇ ਜਿਹੇ ਮਤਲਬ ਹਾਰਟ ਦੀ ਡਿਸੀਜ਼ ਪ੍ਰੋਬਲਮ ਹੈਗੀ ਹੈ, ਜੋ ਹਿਸਟਰੀ ਦੱਸਦੇ ਨੇ ਉਹਨਾਂ ਦੇ ਨਾਲ ਦੇ। ਬਾਕੀ ਹੁਣ ਡਾਕਟਰ ਇਲਾਜ ਕੀਤਾ ਜਾ ਰਿਹਾ ਹੈ।
ਨਾਲ ਨਾਲ
ਉਹਨਾਂ ਦੇ ਨਾਲ ਆਪਣੇ ਕਿਸਾਨ ਯੂਨੀਅਨ ਦੇ ਹੀ ਨੇ ਨਾਲ।
ਅੱਛਾ, ਕਿਸਾਨ ਯੂਨੀਅਨ ਦਾ ਕੀ ਕਹਿਣਾ ਜੀ, ਕਿਸ ਤਰੀਕੇ ਨਾਲ ਹੁਣ ਸਿਹਤ ਹੈ ਅੱਗੇ ਰਿਕਵਰੀ ਬਾਰੇ?
ਕਿਸਾਨ ਯੂਨੀਅਨ ਨਾਲ ਵੀ ਹਜੇ ਤਾਂ ਡਾਕਟਰ ਸਾਹਿਬ ਦੇ ਆਧਾਰ ਤੇ, ਡਾਕਟਰ ਸਾਹਿਬ ਜੋ ਡਿਸੀਜਨ ਲੈਣਗੇ। ਅੱਗੇ ਉਪਚਾਰ ਚੱਲ ਰਿਹਾ ਉਹਨਾਂ ਦਾ, ਅੰਡਰ ਆਬਜ਼ਰਵੇਸ਼ਨ।
ਬਿਲਕੁਲ ਸਰ, ਕੀ ਪਹਿਲਾਂ ਵੀ ਕੋਈ ਇਲਾਜ ਹਾਰਟ ਦਾ ਚੱਲਦਾ ਸੀ already ਪਹਿਲਾਂ?
ਉਹ ਤਾਂ ਜ਼ੁਬਾਨੀ ਉਹ ਦੱਸ ਰਹੇ ਨੇ, ਬਾਕੀ ਤਾਂ ਹੁਣ ਇਲਾਜ ਚੱਲ ਰਿਹਾ।